ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਪੰਜਾਬੀ ਸਟਾਇਲ ਅੰਬ ਦੇ ਅਚਾਰ ਦੀ ਰੈਸਪੀ। ਜਾਣਾਂਗੇ ਕਿ ਪੰਜ ਕਿਲੋ ਅੰਬ ਦੇ ਵਿੱਚ ਅਸੀਂ ਕਿਹੜੇ ਮਸਾਲੇ ਕਿੰਨੀ ਕੁਆਂਟੀਟੀ ਦੇ ਵਿੱਚ ਪਾ ਰਹੇ ਹਾਂ। ਸਭ ਤੋਂ ਪਹਿਲਾਂ ਸਭ ਤੋਂ ਵੱਧ ਮਾਤਰਾ ਦੇ ਵਿੱਚ ਇੱਥੇ ਪਾਇਆ ਜਾਂਦਾ ਹੈ ਜੀ ਲੂਣ, ਤੇ ਪੰਜ ਕਿਲੋ ਦੇ ਵਿੱਚ ਮੈਂ ਪੰਜ ਸੌ ਗ੍ਰਾਮ ਦੇ ਕਰੀਬ ਲੂਣ ਜਿਹੜਾ ਹੈ ਉਹ ਐਡ ਕਰ ਰਹੀ ਹਾਂ। ਇੱਕ ਕਿਲੋ ਦੇ ਵਿੱਚ ਸੌ ਗ੍ਰਾਮ ਦੇ ਕਰੀਬ ਲੂਣ ਜਿਹੜਾ ਹੈ ਉਹ ਸਫੀਸ਼ੀਐਂਟ ਹੁੰਦਾ ਵਾ। ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਨਾਲ ਦੀ ਨਾਲ ਮੈਜ਼ਰ ਕਰਕੇ ਦਿਖਾ ਰਹੀ ਹਾਂ, ਤੇ ਸੇਂਧਾ ਨਮਕ ਇਹਦੇ ਅਚਾਰ ਦੇ ਵਿੱਚ ਬਿਲਕੁਲ ਨਹੀਂ ਪਾਉਣਾਗਾ। ਤੇ ਆਪਾਂ ਸਭ ਤੋਂ ਪਹਿਲਾਂ ਇੱਕ ਭਾਂਡੇ ਦੇ ਵਿੱਚ ਨਾਲ ਦੀ ਨਾਲ ਪਾਈ ਚੱਲਾਂਗੇ। ਫਿਰ ਆ ਗਈ ਜੀ ਹਲਦੀ, ਸੌ ਗ੍ਰਾਮ ਦੇ ਕਰੀਬ ਹੀ ਹਲਦੀ ਪਾਈ ਹੈ। ਸੌ ਗ੍ਰਾਮ ਦੇ ਕਰੀਬ ਹੀ ਲਾਲ ਮਿਰਚ ਪਾਊਡਰ ਇੱਥੇ ਆਪਾਂ ਐਡ ਕਰਾਂਗੇ। ਪੰਜਾਹ ਗ੍ਰਾਮ ਦੇ ਕਰੀਬ ਮੈਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ, ਅਚਾਰ ਨੂੰ ਬਹੁਤ ਹੀ ਵਧੀਆ ਜਿਹਾ ਮਾਰਕੀਟ ਸਟਾਈਲ ਕਲਰ ਦੇਣ ਦੇ ਲਈ। ਸਾਰੇ ਮਸਾਲੇ ਇਸ ਤਰ੍ਹਾਂ ਆਪਾਂ ਪਾਉਂਦੇ ਜਾ ਰਹੇ ਹਾਂ ਜੀ। ਇਸ ਦੇ ਬਾਅਦ ਸੌ ਗ੍ਰਾਮ ਦੇ ਕਰੀਬ ਮੈਂ ਇੱਥੇ ਲਈ ਹੈ ਜੀ ਕਲੌਂਜੀ। ਇਸੇ ਤਰ੍ਹਾਂ ਮੈਨੂੰ ਸੌ ਗ੍ਰਾਮ ਦੀ ਪੈਕਿੰਗ ਮਿਲ ਗਈ ਸੀ, ਤੁਹਾਨੂੰ ਲੂਜ਼ ਮਿਲੇ ਤਾਂ ਤੁਸੀਂ ਲੂਜ਼ ਵਾਲੀ ਵੀ ਯੂਜ਼ ਕਰ ਸਕਦੇ ਹੋ। ਤੇ ਸੌ ਗ੍ਰਾਮ ਦੇ ਕਰੀਬ ਹੀ ਮੈਂ ਇਹਦੇ ਵਿੱਚ ਪਾ ਰਹੀ ਹਾਂ ਮੇਥੀ ਦਾਣਾ। ਇਹ ਤੁਸੀਂ ਅਚਾਰ ਵਾਲਾ ਮੇਥੀ ਦਾਣਾ ਕਹਿ ਕੇ ਲੈ ਸਕਦੇ ਹੋ, ਮਾਰਕੀਟ 'ਚੋਂ ਬਹੁਤ ਆਸਾਨੀ ਨਾਲ ਮਿਲ ਜਾਂਦਾ। ਵੈਸੇ ਤਾਂ ਸਾਰੇ ਮਸਾਲੇ ਮਾਰਕੀਟ 'ਚ ਅੱਜ ਕੱਲ੍ਹ ਮਿਕਸ ਕੀਤੇ ਹੋਏ ਮਿਲ ਜਾਂਦੇ ਆ, ਪਰ ਤੁਸੀਂ ਘਰ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਤਸੱਲੀ ਦੇ ਨਾਲ ਸਾਰੀਆਂ ਚੀਜ਼ਾਂ ਮਿਕਸ ਕਰੋ ਤਾਂ ਬਹੁਤ ਵਧੀਆ ਲੱਗਦਾ। ਸੌ ਗ੍ਰਾਮ ਦੇ ਕਰੀਬ ਆਪਾਂ ਕਾਲੀ ਮਿਰਚ ਲਈ ਹੈ ਇੱਥੇ। ਇਹਨਾਂ ਵਿੱਚੋਂ ਕਲੌਂਜੀ ਤੇ ਮੇਥੀ ਦਾਣਾ ਤੇ ਕਾਲੀ ਮਿਰਚ ਇਹ ਮੈਂ ਸਾਬਤੀ ਐਡ ਕਰ ਰਹੀ ਹਾਂ। ਸੌ ਗ੍ਰਾਮ ਦੇ ਕਰੀਬ ਹੀ ਆਪਾਂ ਮੋਟੀ ਵਾਲੀ ਸੌਂਫ ਲਈ ਹੈ, ਤੇ ਇਹਨੂੰ ਪਹਿਲਾਂ ਹਲਕਾ ਜਿਹਾ ਆਪਾਂ ਭੁੰਨ ਲੈਣਾ ਦੋ ਕੁ ਮਿੰਟ, ਇਹ ਚੋਂ ਮੋਇਸਚਰ ਖਤਮ ਹੋ ਜਾਏਗਾ। ਤੇ ਸੌਂਫ ਤੇ ਰਾਈ ਦੋਨਾਂ ਚੀਜ਼ਾਂ ਨੂੰ ਅਸੀਂ ਗ੍ਰਾਈਂਡ ਕਰਾਂਗੇ, ਹਲਕਾ ਜਿਹਾ ਦਰਦਰਾ ਜਿਹਾ ਪੀਸਾਂਗੇ। ਰਾਈ ਜਿਹਨੂੰ ਕਿ ਸਰੋਂ ਵੀ ਕਿਹਾ ਜਾਂਦਾ, ਇਹ ਵੀ ਤਕਰੀਬਨ ਸੌ ਗ੍ਰਾਮ ਦੇ ਕਰੀਬ ਲਈ ਹੈ। ਇਹ ਚਾਹੇ ਤੁਸੀਂ ਪੀਲੀ ਵਾਲੀ ਲੈ ਲਓ ਜਾਂ ਦੂਸਰੀ ਲੈ ਲਓ, ਇਹ 'ਚ ਕੋਈ ਫਰਕ ਨਹੀਂ ਪੈਂਦਾ ਗਾ। ਤੇ ਇੱਥੇ ਮੈਂ ਨਾਰਮਲ ਵਾਲੀ ਸਰੋਂ ਹੀ ਲੈ ਰਹੀ ਹਾਂ। ਇਹਨੂੰ ਵੀ ਆਪਾਂ ਪੀਸ ਲਵਾਂਗੇ ਗਰਮ ਕਰਕੇ, ਦੋ ਮਿੰਟ ਲਈ ਆਪਾਂ ਗਰਮ ਕਰ ਲਾਂਗੇ। ਵੈਸੇ ਅੱਜ ਕੱਲ੍ਹ ਮੌਸਮ ਗਰਮੀ ਦਾ ਚੱਲ ਰਿਹਾ ਤਾਂ ਇਹਨੂੰ ਤੁਸੀਂ ਧੁੱਪੇ ਰੱਖ ਦਿਓ ਤਾਂ ਵੀ ਇਹਦੇ ਚੋਂ ਮੋਇਸਚਰ ਜਿਹੜਾ ਹੈ ਉਹ ਹੋਵੇ ਤਾਂ ਖਤਮ ਹੋ ਜਾਂਦਾ, ਪਰ ਫਿਰ ਵੀ ਮੈਂ ਇਹਨੂੰ ਦੋ ਕੁ ਮਿੰਟ ਦਾ ਸੇਕ ਲਵਾ ਰਹੀ ਹਾਂ। ਠੰਡਾ ਹੋਣ ਦੇ ਬਾਅਦ ਆਪਾਂ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਦਰਦਰਾ ਪੀਸ ਲੈਣਾ। ਸੌਂਫ ਨੂੰ ਪੀਸਦੇ ਸਮੇਂ ਤੁਸੀਂ ਧਿਆਨ ਰੱਖਣਾ ਹੈ, ਕਿਉਂਕਿ ਬਿਲਕੁਲ ਹਲਕਾ ਜਿਹਾ ਹੀ ਤੁਸੀਂ ਮਿਕਸੀ ਜਾਰ ਨੂੰ ਚਲਾਉਣਾ ਹੈ, ਨਹੀਂ ਤਾਂ ਇਹ ਬਿਲਕੁਲ ਪਾਊਡਰ ਬਣ ਜਾਂਦਾ ਵਾ। ਇਸ ਦੇ ਬਾਅਦ ਰਾਈ ਹੈ, ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ। ਸਾਰੇ ਮਸਾਲੇ ਮਿਕਸ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦੀ ਹਾਂ ਅੰਬ। ਤੇ ਮੈਂ ਪੰਜ ਕਿਲੋ ਦੇ ਕਰੀਬ ਅੰਬ ਲਏ ਸੀ, ਇਹਦੇ ਵਿੱਚੋਂ ਅੱਧਾ ਕਿਲੋ ਦੇ ਕਰੀਬ ਤਾਂ ਗੁਠਲੀਆਂ ਜਿਹੜੀਆਂ ਏ ਉਹ ਨਿਕਲ ਗਈਆਂ ਹੋਣੀਆਂ। ਤੇ ਮੈਂ ਕੱਟੇ ਕਟਾਏ ਅੰਬ ਲਏ ਸੀ। ਉਸ ਦੇ ਬਾਅਦ ਲਿਆ ਕੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਮਕ ਵਾਲੇ ਪਾਣੀ ਦੇ ਵਿੱਚ ਧੋਤਾ। ਫਿਰ ਮੈਂ ਇਹਨਾਂ ਨੂੰ ਦੋ ਘੰਟੇ ਦੇ ਲਈ ਧੁੱਪ ਦੇ ਵਿੱਚ ਰੱਖਿਆ। ਉਸ ਦੇ ਬਾਅਦ ਪੂਰੀ ਰਾਤ ਭਰ ਦੇ ਲਈ ਇਹਨਾਂ ਨੂੰ ਅੰਦਰ ਪੱਖੇ ਦੇ ਥੱਲੇ ਰੱਖਿਆ। ਤੇ ਤੁਸੀਂ ਦੇਖ ਸਕਦੇ ਹੋ ਫਾੜੀਆਂ ਜਿਹੜੀਆਂ ਏ ਉਹ ਡਰਾਈ ਹੋ ਗਈਆਂ, ਇਹਦੇ ਚੋਂ ਮੋਇਸਚਰ ਖਤਮ ਹੋ ਗਿਆ ਵਾ, ਪਰ ਇਹ ਬਿਲਕੁਲ ਸੁੱਕੀਆਂ ਨਹੀਂ ਹੈਗੀਆਂ। ਇਸ ਤਰ੍ਹਾਂ ਨਹੀਂ ਕਿ ਇਹ ਬਿਲਕੁਲ ਸੁੱਕ ਗਈਆਂ ਜਾਂ ਇਹਨਾਂ ਦਾ ਕਲਰ ਚੇਂਜ ਹੋ ਗਿਆ, ਇਹ ਬਹੁਤ ਹੀ ਵਧੀਆ ਸੈੱਟ ਹੋਈਆਂ ਵਾ। ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਅਚਾਰ ਨੂੰ ਛਾਵੇਂ ਹੀ ਰੱਖਿਓ ਧੋਣ ਦੇ ਬਾਅਦ।
ਤੇ ਕੁਝ ਲੋਕ, ਜੇਕਰ ਤੁਸੀਂ ਘਰ ਦੇ ਵਿੱਚ ਕੱਟਦੇ ਹੋ, ਕੁਝ ਲੋਕ ਕੱਟਣ ਤੋਂ ਪਹਿਲਾਂ ਧੋ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਅਚਾਰ ਬਣਾ ਲੈਂਦੇ ਆ, ਪਰ ਕਿਉਂਕਿ ਮੈਂ ਮਾਰਕੀਟ ਚੋਂ ਕਟਵਾ ਕੇ ਲਿਆਈ ਆ, ਇਸ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕੀਤਾ। ਸਾਰੇ ਮਸਾਲੇ ਮਿਕਸ ਕਰਨ ਦੇ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਸਰੋਂ ਦਾ ਤੇਲ। ਤੇ ਇਹ ਆਪਾਂ ਇੰਨਾ ਕੁ ਐਡ ਕਰਨਾ ਹੈ ਕਿ ਮਸਾਲੇ ਜਿਹੜੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਥੋੜਾ ਥੋੜਾ ਕਰਕੇ ਆਪਾਂ ਤੇਲ ਐਡ ਕਰਦੇ ਜਾਵਾਂਗੇ। ਤੇਲ ਨੂੰ ਮੈਂ ਗਰਮ ਬਿਲਕੁਲ ਨਹੀਂ ਕੀਤਾ। ਕੁਝ ਲੋਕ ਇਹਨੂੰ ਗਰਮ ਕਰਕੇ, ਠੰਡਾ ਕਰਕੇ ਫੇਰ ਐਡ ਕਰਦੇ ਆ। ਮੈਂ ਬਸ ਇਦਾਂ ਹੀ ਕੱਚਾ ਤੇਲ ਇਹਦੇ ਚ ਪਾ ਦਿੱਤਾ, ਕਿਉਂਕਿ ਮੇਰੇ ਘਰ ਦੇ ਵਿੱਚ ਇਸੇ ਤਰੀਕੇ ਨਾਲ ਬਣਾਇਆ ਜਾਂਦਾ ਅਚਾਰ ਤੇ ਲੰਬੇ ਟਾਈਮ ਤੱਕ ਚੱਲਦਾ ਹੈ ਤੇ ਬਹੁਤ ਹੀ ਟੇਸਟੀ ਵੀ ਲੱਗਦਾ ਹੈ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਧੁੱਪੇ ਰੱਖਾਂਗੇ ਦੋ ਤਿੰਨ ਦਿਨ ਦੇ ਲਈ ਅਚਾਰ ਨੂੰ, ਤਾਂ ਤੇਲ ਧੁੱਪ ਦੀ ਗਰਮੈਸ਼ ਨਾਲ ਗਰਮ ਹੋ ਕੇ ਆਪਣੇ ਆਪ ਪੱਕ ਜਾਂਦਾ ਵਾ। ਤੇ ਫਿਰ ਆਪਾਂ ਇਹਦੇ ਵਿੱਚ ਅੰਬ ਦੀਆਂ ਫਾੜੀਆਂ ਜਿਹੜੀਆਂ ਏ ਉਹ ਐਡ ਕਰ ਦਿਆਂਗੇ। ਮਸਾਲਾ ਇਹਦੇ ਉੱਪਰ ਤੁਸੀਂ ਚੰਗੀ ਤਰ੍ਹਾਂ ਕੋਟ ਕਰਨਾ ਹੈ, ਹੌਲੀ ਹੌਲੀ ਮਿਕਸ ਕਰਦੇ ਜਾਣਾ ਵਾ। ਥੋੜਾ ਥੋੜਾ ਕਰਕੇ ਇਹਦੇ 'ਚ ਮਿਕਸ ਕਰਿਓ ਤੇ ਫਿਰ ਇਹਨੂੰ ਹਿਲਾਉਂਦੇ ਰਹੋ ਤੇ ਬਿਲਕੁਲ ਪ੍ਰੋਪਰ ਤੁਸੀਂ ਇਕੱਠਾ ਹੀ ਮਿਕਸ ਕਰਨਾ ਵਾ। ਕਿਸੇ ਵੱਡੇ ਭਾਂਡੇ ਦੇ ਵਿੱਚ ਕਰ ਲਿਓ ਜੇ ਤੁਹਾਡੇ ਕੋਲ ਭਾਂਡਾ ਛੋਟਾ ਹੋਵੇ। ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਇਹਨੂੰ ਐਡ ਕਰਦੇ ਜਾਓਗੇ ਨਾ, ਬਹੁਤ ਹੀ ਈਜ਼ੀਲੀ ਇਹ ਮਿਕਸ ਹੋ ਜਾਂਦਾ ਵਾ। ਦਸ ਕੁ ਮਿੰਟ ਦਾ ਟਾਈਮ ਲੱਗੇਗਾ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਦੇ ਲਈ, ਜੇਕਰ ਪੰਜ ਕੇਜੀ ਦੇ ਹਿਸਾਬ ਨਾਲ ਤੁਸੀਂ ਬਣਾ ਰਹੇ ਹੋ। ਜੇਕਰ ਘੱਟ ਬਣਾ ਰਹੇ ਹੋ ਤਾਂ ਜਲਦੀ ਮਿਕਸ ਹੋ ਜਾਏਗਾ। ਦੇਖ ਸਕਦੇ ਹੋ ਕਿੰਨਾ ਡਿਲੀਸ਼ੀਅਸ ਲੱਗਦਾ, ਇਹਦਾ ਕਲਰ ਵੀ ਕਿੰਨਾ ਸੋਹਣਾ, ਬਿਲਕੁਲ ਮਾਰਕੀਟ ਵਰਗਾ। ਦੇਖਣ ਨੂੰ ਹੀ, ਦੇਖਣ ਦੇ ਬਾਅਦ ਮਨ ਕਰਦਾ ਹੈ ਨਾ ਕਿ ਇਹਨੂੰ ਫਟਾਫਟ ਰੋਟੀ ਤੇ ਰੱਖੀਏ ਤੇ ਖਾ ਲਈਏ। ਬਹੁਤ ਹੀ ਵਧੀਆ, ਬਹੁਤ ਹੀ ਪਰਫੈਕਟਲੀ ਸਾਰੇ ਮਸਾਲੇ ਸਾਡੇ ਇਹਦੇ ਵਿੱਚ ਆਏ ਆ ਤੇ ਹੋਰ ਜ਼ਿਆਦਾ ਤੇਲ ਵੀ ਐਡ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ। ਵਧੀਆ ਤਰੀਕੇ ਦੇ ਨਾਲ ਇਹਦੇ 'ਚ ਤੇਲ ਵੀ ਜਿਹੜਾ ਹੈ ਉਹ ਪੂਰਾ ਸੈੱਟ ਹੋ ਗਿਆ। ਤੇ ਹੁਣ ਮੈਂ ਲਿਆ ਜੀ ਇੱਥੇ ਆਹ ਇੱਕ ਕੱਚ ਦਾ ਬਰਤਮਾਨ। ਤੁਸੀਂ ਜਿਸ ਦੇ ਵਿੱਚ ਵੀ ਅਚਾਰ ਪਾਉਣਾ, ਉਸ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ, ਫਿਰ ਇੱਕ ਦਿਨ ਦੀ ਧੁੱਪ ਲਵਾਉਣੀ, ਉਹ 'ਚ ਮੋਇਸਚਰ ਬਿਲਕੁਲ ਨਹੀਂ ਹੋਣਾ ਚਾਹੀਦਾ। ਫਿਰ ਉਸ ਦੇ ਵਿੱਚ ਅਚਾਰ ਜਿਹੜਾ ਹੈ ਉਹ ਆਪਾਂ ਐਡ ਕਰ ਦਿਆਂਗੇ। ਇਹ ਪੰਜ ਕਿਲੋ ਤੋਂ ਥੋੜੀ ਜਿਹੀ ਜ਼ਿਆਦਾ ਦੀ ਕੈਨੀ ਹੈ ਅਚਾਰ ਵਾਲੀ। ਕੁਝ ਲੋਕਾਂ ਦੇ ਹੱਥਾਂ ਦਾ ਅਚਾਰ ਜਿਹੜਾ ਹੈ ਉਹ ਮੰਨਿਆ ਜਾਂਦਾ ਕਿ ਖਰਾਬ ਹੋ ਜਾਂਦਾ, ਇਸ ਕਰਕੇ ਲੋਕ ਇਹਨੂੰ ਹੱਥ ਦੇ ਨਾਲ ਦੀ ਇਸ ਤਰ੍ਹਾਂ ਕਿਸੇ ਕੜਛੀ ਦੇ ਨਾਲ ਪਾ ਦਿੰਦੇ ਆ। ਅਸਲ 'ਚ ਕੀ ਹੁੰਦਾ ਹੈ ਕਿ ਕਈਆਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਤੇ ਕੰਮ ਕਰਦੇ ਸਮੇਂ ਹੱਥਾਂ ਦੇ ਉੱਪਰ ਪਸੀਨਾ ਆ ਜਾਂਦਾ ਹੈ, ਤਾਂ ਉਹ ਵੀ ਅਚਾਰ ਦੇ ਨਾਲ ਹੀ ਐਡ ਹੋ ਜਾਂਦਾ। ਇਸ ਕਰਕੇ ਅਚਾਰ ਜਿਹੜਾ ਹੈ ਉਹ ਮੋਇਸਚਰ ਚਲਾ ਜਾਂਦਾ ਅਚਾਰ ਦੇ ਵਿੱਚ ਤੇ ਖਰਾਬ ਹੋ ਜਾਂਦਾ। ਪਰ ਜੇ ਤੁਸੀਂ ਇਹਨੂੰ ਕਿਸੇ ਸੁੱਕੇ ਭਾਂਡੇ ਦੇ ਨਾਲ ਹੀ ਐਡ ਕਰੋ ਤਾਂ ਅਚਾਰ ਤੁਹਾਡਾ ਬਿਲਕੁਲ ਖਰਾਬ ਨਹੀਂ ਹੋਏਗਾ ਤੇ ਲੰਬੇ ਟਾਈਮ ਤੱਕ ਚੱਲੇਗਾ ਤੇ ਤੁਹਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੋਏਗੀ। ਇਸ ਤਰ੍ਹਾਂ ਤੁਸੀਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਘਰ ਦੇ ਵਿੱਚ ਅਚਾਰ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਮੇਰੇ ਘਰ ਦੇ ਵਿੱਚ ਇਸ ਤਰ੍ਹਾਂ ਪਾਇਆ ਜਾਂਦਾ ਹੈ ਤੇ ਇਹ ਬਿਲਕੁਲ ਖਰਾਬ ਨਹੀਂ ਹੁੰਦਾਗਾ। ਤੁਸੀਂ ਅਚਾਰ ਕਿਸ ਤਰ੍ਹਾਂ ਬਣਾਉਂਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਬਿਲਕੁਲ ਨਾ ਭੁੱਲਣਾ ਤੇ ਸਾਰੀ ਮੈਜ਼ਰਮੈਂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੁਸੀਂ ਇਸ ਤਰੀਕੇ ਨਾਲ ਬਣਾ ਕੇ ਇੰਜੋਏ ਕਰ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਮੇਰੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਬਹੁਤ ਬਹੁਤ ਧੰਨਵਾਦ।